ਨਹੀਂ, ਦੋ ਦਿਨਾਂ ਬਾਅਦ ਹੋ ਸਕਦਾ ਕਿ ਹੋਰ ਵੀ ਕੈਂਡੀਡੇਟ ਦੀ ਤਸਵੀਰ ਤੁਸੀਂ ਸਾਹਮਣੇ ਲੈ ਕੇ ਆਉਂਗੇ ਜੋ ਘਰ ਵਾਪਸੀ ਕਰ ਰਹੇ।
ਪਤਾ ਨਹੀਂ ਕੀ ਹੈ ਫਿਊਚਰ 'ਚ ਕੀ ਲਿਖਿਆ, ਮੈਂ ਦੋ ਦਿਨ ਬਾਅਦ ਦਾ ਕੀ ਦੱਸ ਸਕਦਾ, ਤੁਹਾਡੇ ਸਾਹਮਣੇ ਹੀ ਆਉਂਦਾ ਰਹਿਣਾ।
ਹੋਰ ਦੋ ਦਿਨਾਂ ਬਾਅਦ ਆਪਾਂ ਦੇਖ ਸਕਦੇ ਕਿ ਨਵੇਂ ਹੋਰ ਚਿਹਰੇ ਆਣਗੇ ਵਾਪਸ।
ਬਿਲਕੁਲ, ਲੜੀ ਚਾਲੂ ਹੈ, ਮੈਂ ਕਿਹਾ ਸ਼ੁਰੂਆਤ ਹੈ।
ਆਉਣ ਵਾਲਾ ਵਕਤ ਕਾਂਗਰਸ ਪਾਰਟੀ ਹੈ ਔਰ ਕਾਂਗਰਸ ਪਾਰਟੀ ਦੇ ਵਿੱਚ ਜੋ ਉਮੀਦ ਦੇਖੀ ਜਾ ਰਹੀ ਹੈ ਲੋਕਾਂ ਦੀ, ਉਹਨੂੰ ਦੇਖ ਕੇ ਸਾਰੇ ਘਰ ਵਾਪਸੀ ਵੀ ਕਰ ਰਹੇ ਨੇ।
ਤੇ ਜੁਆਇਨਿੰਗਸ ਜਿਸ ਰਫਤਾਰ ਨਾਲ ਹੋ ਰਹੀਆਂ, ਇਸ ਰਫਤਾਰ 'ਚ ਕਮੀ ਨਹੀਂ ਹੋਣੀ।
ਸਰ, ਬਾਈ ਇਲੈਕਸ਼ਨ ਦੀ ਤਸਵੀਰ ਦੇਖੋ, ਡੇ ਬਾਈ ਡੇ ਕਹਿ ਸਕਦੇ ਕਿ ਬਦਲਦੀ ਜਾ ਰਹੀ ਹੈ। ਕੱਲ ਜੀਵਨ ਗੁਪਤਾ ਜੀ ਦਾ ਅ, ਕਹਿੰਦੇ ਚਿਹਰਾ ਇੱਕ ਸਾਹਮਣੇ ਆਇਆ ਬੀਜੇਪੀ ਵਜੋਂ, ਕਿਉਂਕਿ ਕੁਐਸਚਨ ਮਾਰਕ ਸੀ ਕਿ ਕੈਂਡੀਡੇਟ ਅਨਾਉਂਸ ਨਹੀਂ ਕਰ ਰਹੇ, ਨਹੀਂ ਕਰ ਰਹੇ, ਨਹੀਂ ਕਰ ਰਹੇ। ਉਹਨੂੰ ਉਹਨਾਂ ਨੂੰ ਕਿਵੇਂ ਦੇਖਦੇ ਹੋ?
ਦੇਖੋ, ਗੱਲ ਇਹ ਹੈ, ਇਲੈਕਸ਼ਨ ਤਾਂ ਇਲੈਕਸ਼ਨ ਹੈ।
ਜੀ।
ਬੀਜੇਪੀ ਨੇ ਵੀ ਕਿਸੇ ਨਾ ਕਿਸੇ ਨੂੰ ਟਿਕਟ ਦੇਣੀ ਸੀ। ਕਾਂਗਰਸ ਤੇ ਆਮ ਨੇ ਪਹਿਲਾਂ ਆਮ ਆਦਮੀ ਪਾਰਟੀ ਨੇ ਅਨਾਉਂਸ ਕੀਤੀ ਸੀ, ਅਕਾਲੀ ਦਲ ਨੇ ਅਨਾਉਂਸ ਕੀਤੀ ਸੀ। ਹਾਲੇ ਤਾਂ ਇਲੈਕਸ਼ਨ ਸ਼ੁਰੂ ਹੋਇਆ ਤੇ ਜੁਆਇਨਿੰਗਸ ਜਿਸ ਰਫਤਾਰ ਨਾਲ ਹੋ ਰਹੀਆਂ, ਇਸ ਰਫਤਾਰ 'ਚ ਕਮੀ ਨਹੀਂ ਹੋਣੀ, ਮੈਨੂੰ ਇਸ ਗੱਲ ਦਾ ਪੂਰਾ ਪਤਾ।
ਨਹੀਂ, ਆਗਾਜ਼ ਜੇ ਇਸ ਤਰ੍ਹਾਂ ਦਾ ਦਾ ਹੋ ਸਕਦਾ ਹੈ ਤੇ ਅੰਜਾਮ ਆਪਾਂ ਕੀ ਸੋਚ ਲਈਏ, ਕਿਉਂਕਿ ਡੇ ਬਾਈ ਡੇ ਘਰ ਵਾਪਸੀਆਂ ਹੋ ਰਹੀਆਂ ਨੇ। ਤੁਹਾਡੀ ਪਾਰਟੀ ਦੇ ਜਿਹੜੇ ਕੈਂਡੀਡੇਟ ਸੀਗੇ, ਮੈਂਬਰ ਸੀਗੇ, ਉਹ ਫਿਰ ਬਾਰ-ਬਾਰ ਵਾਪਸ ਆ ਰਹੇ ਨੇ। ਕਿਵੇਂ ਦੇਖਦੇ
ਇਹ ਚੰਗੇ ਸੰਕੇਤ ਨੇ।
ਕਾਂਗਰਸ ਪਾਰਟੀ ਦੀ ਲੀਡਰਸ਼ਿਪ।
ਠੀਕ ਹੈ ਜੀ, ਚੰਗੇ ਸੰਕੇਤ ਨੇ ਔਰ ਇਲੈਕਸ਼ਨ ਤਾਂ ਹੀ ਇਸੇ ਤਰ੍ਹਾਂ ਉੱਪਰ ਨੂੰ ਜਾਏਗਾ।
ਜੀ। ਅੱਛਾ, ਅਹ, ਹੁਣ ਅਹ, ਕੀ ਲੱਗ ਰਿਹਾ, ਉੱਨੀ ਦਾ ਰਿਜ਼ਲਟ ਕੀ ਹੈ?
ਰਿਜ਼ਲਟ ਆਸ਼ੂ ਜੀ, ਪੋਜ਼ਿਟਿਵਲੀ ਆਸ਼ੂ।
ਰੋਡ ਮੈਪ ਕੀ ਰਹਿਣ ਲੱਗਾ ਹੁਣ ਇਸ ਤੋਂ ਬਾਅਦ? ਹੋਰ ਦੋ ਦਿਨਾਂ ਬਾਅਦ ਆਪਾਂ ਦੇਖ ਸਕਦੇ ਕਿ ਨਵੇਂ ਹੋਰ ਚਿਹਰੇ ਆਣਗੇ ਵਾਪਸ।
ਬਿਲਕੁਲ, ਲੜੀ ਚਾਲੂ ਹੈ, ਮੈਂ ਕਿਹਾ ਸ਼ੁਰੂਆਤ ਹੈ, ਇਹ ਉੱਨੀ ਤਾਰੀਖ ਤੇ ਇਸੇ ਤੇ ਹੋਏਗਾ।
ਡੇ ਬਾਈ ਡੇ ਤੁਸੀਂ ਇੱਕ ਕਹਿ ਸਕਦੇ ਕਿ ਝਟਕਾ ਵੀ ਦੇਈ ਜਾ ਰਹੇ ਹੋ ਸਾਰੀ ਤਮਾਮ ਪਾਰਟੀਆਂ ਨੂੰ, ਕਿਉਂਕਿ ਤੁਹਾਡੇ ਜਿਹੜੇ ਕੈਂਡੀਡੇਟ ਸੀ, ਕੋਈ ਅਕਾਲੀ ਦੇ ਵਿੱਚ, ਕੋਈ ਭਾਜਪਾ ਦੇ ਵਿੱਚ ਗਏ, ਜਿਵੇਂ ਆਪ ਦੇ ਵਿੱਚ ਹੌਲੀ ਹੌਲੀ ਘਰ ਵਾਪਸੀ, ਇਹ ਇਹ ਕਿਵੇਂ ਦੇਖ ਸਕਦੇ ਹੋ?
ਇਹ ਕਾਂਗਰਸ ਦੀ ਚੜ੍ਹਦੀ ਕਲਾ ਹੈ, ਨਲਾਇਕੀਆਂ ਹੈ ਸਰਕਾਰ ਦੀਆਂ, ਲੋਕ ਉਹਨਾਂ ਤੋਂ ਦੁਖੀ ਹੈ, ਉਹਨਾਂ ਦੇ ਲੀਡਰ ਉਹਨਾਂ ਤੋਂ ਦੁਖੀ ਹੈ। ਇਹ ਦਰਸਾਉਂਦਾ ਹੈ ਵੀ ਆਉਣ ਵਾਲਾ ਟਾਈਮ ਕਿਹਦਾ ਹੈ, ਲੋਕ ਕਿਹਦੇ ਵੱਲ ਉਮੀਦ ਨਾਲ ਦੇਖ ਰਹੇ। ਆਉਣ ਵਾਲਾ ਟਾਈਮ, ਆਉਣ ਵਾਲਾ ਵਕਤ ਕਾਂਗਰਸ ਪਾਰਟੀ ਹੈ ਔਰ ਕਾਂਗਰਸ ਪਾਰਟੀ ਦੇ ਵਿੱਚ ਜੋ ਉਮੀਦ ਦੇਖੀ ਜਾ ਰਹੀ ਹੈ ਲੋਕਾਂ ਦੀ, ਉਹਨੂੰ ਦੇਖ ਕੇ ਸਾਰੇ ਘਰ ਵਾਪਸੀ ਵੀ ਕਰ ਰਹੇ ਨੇ ਔਰ ਨਾਲ ਇਹ ਪ੍ਰਣ ਲੈ ਰਹੇ ਹੈ ਵੀ ਜੋ ਜਿਸ ਪ੍ਰੋਮਿਸਿਸ ਨਾਲ ਆਮ ਆਦਮੀ ਪਾਰਟੀ ਪਾਵਰ 'ਚ ਆਈ ਸੀ, ਉਹਨਾਂ ਨੇ ਪੂਰੇ ਨਹੀਂ ਕੀਤੇ, ਅਸੀਂ ਕਾਂਗਰਸ ਪਾਰਟੀ ਦੀ ਸਰਕਾਰ ਲਿਆ ਕੇ ਉਹ ਸਾਰੀਆਂ ਚੀਜ਼ਾਂ ਪੂਰੀਆਂ ਕਰਨੀਆਂ, ਪੰਜਾਬ ਨੂੰ ਵਾਪਸ ਉਸ ਪੋਜੀਸ਼ਨ ਤੇ ਲੈ ਕੇ ਜਾਣਾ ਜਿਹੜਾ ਦੋ ਹਜ਼ਾਰ ਬਾਈ ਤੋਂ ਪਹਿਲਾਂ ਸੀ।
ਨਹੀਂ, ਕਿਤੇ ਨਾ ਕਿਤੇ ਸਤਾਈ ਦੀ ਤਸਵੀਰ ਤਾਂ ਨਹੀਂ ਡਿਕਲੇਅਰ ਹੋ ਰਹੀ ਹੈ ਹੁਣ, ਕਿਉਂਕਿ ਦੇਖੋ ਇਹ ਉਮੀਦ
ਹਲੇ ਉੱਨੀ ਦਾ ਇਲੈਕਸ਼ਨ ਕਰ ਲਈਏ, ਤੇਈ ਆਪਣੇ ਆਪ ਤੁਹਾਨੂੰ ਦੱਸੇਗਾ ਵੀ ਆਉਣ ਵਾਲੀ ਤਸਵੀਰ ਕਿਹੋ ਜਿਹੀ ਹੈ।
ਨਹੀਂ, ਦੋ ਦਿਨਾਂ ਬਾਅਦ ਹੋ ਸਕਦਾ ਕਿ ਹੋਰ ਵੀ ਕੈਂਡੀਡੇਟ ਦੀ ਤਸਵੀਰ ਤੁਸੀਂ ਸਾਹਮਣੇ ਲੈ ਕੇ ਆਉਂਗੇ ਜੋ ਘਰ ਵਾਪਸੀ ਕਰ ਰਹੇ।
ਪਤਾ ਨਹੀਂ ਕੀ ਹੈ ਫਿਊਚਰ 'ਚ ਕੀ ਲਿਖਿਆ, ਮੈਂ ਦੋ ਦਿਨ ਬਾਅਦ ਦਾ ਕੀ ਦੱਸ ਸਕਦਾ, ਤੁਹਾਡੇ ਸਾਹਮਣੇ ਹੀ ਆਉਂਦਾ ਰਹਿਣਾ।